ਗੁਰੂ ਦੀ ਨਗਰੀ ਹੈਗੀ ਆ, ਇੱਥੇ ਲੰਗਰ ਬਾਬੇ ਚੱਲਦੇ ਨੇ, ਆਪਾਂ ਵੀ ਇੱਕ ਲੰਗਰ ਹੀ ਚਲਾਇਆ ਹੋਇਆ।
ਜੀ। ਜੀ।
ਬਸ ਮਾੜੀ ਜਿਹੀ ਅਮਾਉਂਟ ਲੈਣੇ ਲੋਕਾਂ ਤੋਂ, ਵਧੀਆ ਘਰ ਦਾ ਪ੍ਰਸ਼ਾਦਾ ਲੋਕਾਂ ਨੂੰ ਖਵਾਉਂਦੇ ਆ। ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿ ਖਾਲਸਾ, ਵਾਹਿ ਫਤਿਹ ਵੀਰ ਜੀ।
ਭਾਜੀ, ਆਪਣੇ ਕੋਲ ਕੀ ਕੀ ਹੁੰਦਾ ਜੀ?
ਆਪਣੇ ਕੋਲ ਵੀਰ ਜੀ ਹੁਣ ਤੇ ਬਾਬੇ ਦੀ ਕਿਰਪਾ ਵਾਧੂ ਆਈਟਮਾਂ ਹੈਗੀਆਂ ਜੇ।
ਜੀ।
ਹੁਣ ਤੇ ਜਿਵੇਂ ਆ ਵੇਖੋ ਸਪੈਸ਼ਲ ਆਲੂ ਬਤਾਊਂ ਦੀ ਸਬਜ਼ੀ ਹੁਣੇ ਬਣੀ ਜੇ, ਤਾਜੀ ਤਾਜੀ।
ਹਾਂਜੀ, ਸਪੈਸ਼ਲ ਆਲੂ। ਵਾਹ ਜੀ ਵਾਹ ਜੀ।
ਉਸ ਤੋਂ ਬਾਅਦ ਆਪਣੀ ਆ ਦੇਖੋ ਸਪੈਸ਼ਲ ਗ੍ਰੇਵੀ ਚਾਂਪ, ਆ ਚੈੱਕ ਕਰੋ, ਰੰਗਤ ਚੈੱਕ ਕਰੋ ਜੀ।
ਵਾਹ ਜੀ ਵਾਹ, ਜ਼ਬਰਦਸਤ ਭਾਜੀ।
ਆਪਣੀ ਗ੍ਰੇਵੀ ਚਾਂਪ, ਆਪਣੇ ਸਪੈਸ਼ਲ ਰਾਜਮਾ ਮਸਾਲੇ ਵਾਲੇ।
ਵਾਹ ਜੀ ਵਾਹ, ਜ਼ਬਰਦਸਤ ਭਾਜੀ।
ਉਸ ਤੋਂ ਬਾਅਦ ਆਪਣੀ ਸਪੈਸ਼ਲ ਵਾਇਰਲ ਡਿਸ਼ ਮਨਚੂਰੀਅਨ ਵਾਲੇ ਛੋਲੇ, ਆਹ ਤੇ ਅੱਧੇ ਵੀ ਹੋ ਗਏ ਨੇ ਹੁਣੇ, ਤੁਹਾਡੇ ਸਾਹਮਣੇ ਹੀ ਹੈਗੇ ਨੇ।
ਅੱਛਾ।
ਆਹ ਲੋਕਾਂ ਦਾ ਬਹੁਤ ਮੈਂ ਕਹਿੰਦਾ ਪਿਆਰ ਮਿਲਿਆ ਇਹਨੂੰ।
ਅੱਛਾ।
ਤੇ ਉਸ ਤੋਂ ਬਾਅਦ ਆਪਣੇ ਸਪੈਸ਼ਲ ਜੋ ਪਹਿਲੇ ਦਿਨ ਤੋਂ ਤੁਹਾਨੂੰ ਵੀਡੀਓ ਵਿਖਾਏ ਸੀ ਨਾ ਬਾਸਮਤੀ ਰਾਈਸ, ਉਹੀ ਹੈਗੇ ਵੇਖੋ ਆ, ਅੱਜ ਤੱਕ ਉਹੀ ਹੈਗੇ ਜੀ।
ਹਾਂਜੀ,
ਕੰਪਰੋਮਾਈਜ਼ ਕਦੇ ਕੋਈ ਚੀਜ਼ ਨਾਲ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਆਹ ਵੇਖੋ, ਕੱਲਾ ਕੱਲਾ ਦਾਣਾ ਜਾਊਗਾ ਥੱਲੇ।
ਵਾਹ ਜੀ ਵਾਹ, ਜ਼ਬਰਦਸਤ ਭਾਜੀ। ਤੇ ਅੰਮ੍ਰਿਤਸਰ ਵਾਸੀਆਂ ਦਾ ਕਿੱਦਾਂ ਪਿਆਰ ਮਿਲਿਆ ਭਾਜੀ?
ਬਹੁਤ ਮੈਂ ਕਹਿੰਦਾ ਬੇਅੰਤ ਪਿਆਰ ਮਿਲਿਆ, ਬੇਅੰਤ, ਜਿਹਦਾ ਕੋਈ ਮੈਂ ਜਵਾਬ ਨਹੀਂ ਦੇ ਸਕਦਾ, ਇੰਨਾ ਪਿਆਰ ਮਿਲਿਆ ਮੈਨੂੰ। ਆ ਤੁਸੀਂ ਚੈੱਕ ਕਰਦੇ ਹੋ, ਰੋਟੀ ਪਾਣੀ ਖਾਣ ਸੰਗਤ ਆਈ ਹੋਈ ਹੈ ਸਾਡੇ ਕੋਲ ਤੇ ਪਿਆਰ ਨਾਲ ਪ੍ਰਸ਼ਾਦਾ ਛਕਾਈਦਾ ਸਾਰਿਆਂ ਨੂੰ।
ਹਾਂਜੀ। ਜੀ।
ਤੇ ਜਿੰਨੇ ਕਿਸੇ ਕੋਲ ਪੈਸੇ ਹੈਗੇ ਨੇ ਉਨੇ ਛਕ ਜੇ, ਕੋਈ ਇਹ ਨਹੀਂ ਕਿ 50 ਚਾਹੀਦੇ ਨੇ, 100 ਚਾਹੀਦੇ ਨੇ, 20, 30, 40, 50। ਜਿਹੋ ਜਿਹਾ ਪਹਿਲਾਂ ਕਿਹਾ ਸੀ ਕਿ ਸਾਡੇ ਕੋਲ ਕੋਈ ਵੀ ਆਇਆ ਤੇ ਰੋਟੀ ਭਰ ਕੇ, ਪੇਟ ਭਰ ਕੇ ਖਾ ਕੇ ਜਾਏ, ਤੇ ਉਵੇਂ ਰੋਟੀ ਬੰਦਾ ਖਾ ਕੇ ਜਾਂਦਾ।
ਹਾਂਜੀ।
ਤੇ ਹੁਣ ਤੁਹਾਨੂੰ ਇੱਕ ਢਿੱਡ ਫੁੱਲ ਦੀ ਸਪੈਸ਼ਲ ਥਾਲੀ ਲਾ ਕੇ ਵਿਖਾਉਂਦੇ ਆ, ਜੋ ਸਿਰਫ ਸਿਰਫ ਮੈਂ ਰੇਟ ਬਾਅਦ ਚੋਂ ਲਾ ਕੇ ਬਾਅਦ ਚੋਂ ਦੱਸਦਾ, ਮੈਂ ਤੁਹਾਨੂੰ ਥਾਲੀ ਲਾ ਕੇ ਵਿਖਾਉਂਦੇ ਆ ਜੀ।
ਅੱਛਾ ਜੀ। ਜੀ। ਵਾਹ ਜੀ ਵਾਹ। ਇਹ ਭਾਜੀ ਕੀ ਆ ਗਏ?
ਇਹ ਆ ਗਏ ਜੀ ਆਪਣੇ ਸਪੈਸ਼ਲ ਰਾਜਮਾ। ਇਹਦੇ ਕੋਲ ਆਪਣੇ ਤਿੰਨ ਆਪਸ਼ਨ ਹੁੰਦੇ ਨੇ, ਰਾਜਮਾ, ਕੜੀ, ਛੋਲੇ, ਬੰਦਾ ਕੁਝ ਵੀ ਲੈ ਸਕਦਾ ਆਪਣੇ ਕੋਲ।
ਵਾਹ ਜੀ ਵਾਹ। ਅੱਛਾ ਜੀ।
ਹਾਂਜੀ। ਉਸ ਤੋਂ ਬਾਅਦ ਆਊਗੀ ਸੁੱਕੀ ਸਬਜ਼ੀ ਇੱਥੇ ਇਸ ਟਾਈਮ ਰੈਡੀ ਹੈਗੀ ਜੀ ਆਪਣੇ ਕੋਲ ਆਲੂ ਬਤਾਊਂ ਦੀ ਸਬਜ਼ੀ, ਤੇ ਉਹ ਆ ਗਈ ਜੀ।
ਵਾਹ ਜੀ ਵਾਹ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਹਰਿਆ ਭਰਿਆ ਸੈਲਡ।
ਹਰਿਆ ਭਰਿਆ ਸੈਲਡ, ਵਾਹ ਜੀ ਵਾਹ।
ਉਸ ਤੋਂ ਬਾਅਦ ਆ ਗਈ ਜੀ ਇਹ 'ਚ ਆਪਣੀ ਧਨੀਆ ਪੁਦੀਨਾ ਚਟਨੀ।
ਧਨੀਏ ਪੁਦੀਨੇ ਦੀ ਚਟਨੀ ਆ ਗਈ।
ਹੁਣ ਇਹ 'ਚ ਆਉਣਗੇ ਚੌਲ, ਬਾਸਮਤੀ ਰਾਈਸ।
ਅੱਛਾ, ਰਾਈਸ ਵੀ ਆਣਗੇ।
ਇਹ ਨਹੀਂ ਕੋਈ ਸਪੈਸ਼ਲ ਰਾਈਸ ਬਣਾ ਕੇ ਰੱਖੀ ਹੈ ਥਾਲੀ ਵਾਸਤੇ, ਬਾਸਮਤੀ ਰਾਈਸ।
ਰਾਈਸ ਵੀ ਆ ਗਏ ਭਾਜੀ।
ਹੁਣ ਇਹ 'ਚ ਆਊਗਾ ਆਪਣਾ ਪਿਆਰ ਚਾਰ ਫੁਲਕਿਆਂ ਦਾ,
ਅੱਛਾ, ਚਾਰ ਫੁਲਕੇ ਵੀ ਆਣਗੇ।
ਚਾਰ ਪ੍ਰਸਾਦੇ ਆਉਣਗੇ ਜੀ ਗਰਮ ਗਰਮ।
ਵਾਹ ਜੀ ਵਾਹ।
ਆਹ ਥਾਲੀ ਹੋ ਗਈ ਜੀ ਆਪਣੀ ਰੈਡੀ।
ਭਾਜੀ, ਇਹਦਾ ਪ੍ਰਾਈਸ ਕਿੰਨਾ?
ਇਹਦਾ ਪ੍ਰਾਈਸ ਸਿਰਫ 40 ਰੁਪਏ,
ਸਿਰਫ 40 ਰੁਪਏ।
ਸਿਰਫ 40 ਰੁਪਏ। ਤੇ ਜੇ ਕਿਸੇ ਨੇ ਸਬਜ਼ੀ ਦੁਬਾਰਾ ਲੈਣੀ ਹੈ, ਗਿੱਲੀ ਸਬਜ਼ੀ, ਤੇ ਉਹ ਆਪਾਂ ਰਿਫਿਲ ਵੀ ਕਰ ਦਿੰਦੇ ਹਾਂ ਉਹਨੂੰ ਇੰਨੇ ਰੁਪਈਏ ਜੀ।
ਜੀ। ਰਿਫਲ ਵੀ ਕਰ ਦਿੰਦੇ। ਭਾਜੀ, ਅੰਮ੍ਰਿਤਸਰ ਦੇ ਵਿੱਚ ਇਹ 40 ਰੁਪਏ ਦੀ ਪਲੇਟ ਮਿਲਦੀ, ਜੇ ਦਿੱਲੀ ਵਰਗੇ ਸ਼ਹਿਰ 'ਚ ਜਾਈਏ 100 ਰੁਪਏ ਤੋਂ ਘੱਟ ਨਹੀਂ ਹੈਗੀ।
ਇਸ ਤਰ੍ਹਾਂ ਗੁਰੂ ਦੀ ਨਗਰੀ ਹੈਗੀ ਆ, ਇੱਥੇ ਲੰਗਰ ਬਾਬੇ ਚੱਲਦੇ ਨੇ, ਆਪਾਂ ਵੀ ਇੱਕ ਲੰਗਰ ਹੀ ਚਲਾਇਆ ਹੋਇਆ।
ਜੀ। ਜੀ।
ਬਸ ਮਾੜੀ ਜਿਹੀ ਅਮਾਉਂਟ ਲੈਣੇ ਲੋਕਾਂ ਤੋਂ, ਵਧੀਆ ਘਰ ਦਾ ਪ੍ਰਸ਼ਾਦਾ ਲੋਕਾਂ ਨੂੰ ਖਵਾਉਂਦੇ ਆ।